ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਜੀ ਆਉਂਦਿਆਂ ਨੂੰ?
ਕੋਈ ਪਰੇਸ਼ਾਨੀ ਨਹੀਂ, ਮਾਲਕ ਲਿਆਉਣ ਵਾਲਾ ਜੀ, ਬਾਜਾਂ ਵਾਲਾ।
ਬਿਲਕੁਲ ਜੀ ਬਿਲਕੁਲ। ਓਕੇ ਆ ਢਿੱਲੋਂ ਸਾਹਿਬ ਕੰਮ?
ਬਹੁਤ ਚੜ੍ਹਦੀ ਕਲਾ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ।
ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਆਪਾਂ ਅਠਾਈ ਤਰੀਕ ਨੂੰ ਸਵੇਰ ਸਾਢੇ ਛੇ ਵਜੇ ਚੱਲੇ ਸੀਗੇ ਤੇ ਕੱਲ ਤੀਹ ਤਰੀਕ ਸੀ, ਕੱਲ ਉਨੱਤੀ, ਕੱਲ ਉਨੱਤੀ ਤਰੀਕ ਨੂੰ ਸ਼ਾਮ ਨੂੰ ਅੱਠ ਕੁ ਵਜੇ ਅਸੀਂ ਇੱਥੇ ਆ ਗਏ ਸੀਗੇ ਨੰਦੇੜ ਸ਼੍ਰੀ ਹਜੂਰ ਸਾਹਿਬ ਸੱਚਖੰਡ, ਤੇ ਆ ਕੇ ਰੈਸਟ ਰੁਸਟ ਕੀਤੀ, ਰਾਤ ਰੂਮ ਮਿਲ ਗਿਆ ਸੀਗਾ, ਬਾਬਿਆਂ ਨੇ ਕਰਾਤੀ ਸੈਟਿੰਗ।
ਕੱਲ੍ਹ ਉਨੱਤੀ ਤਰੀਕ।
ਤੇ ਹੁਣ ਅਸੀਂ ਚੱਲੇ ਆ ਨਾਨਕ ਝੀਰਾ, ਨਾਨਕ ਝੀਰੇ ਮੱਥਾ ਟੇਕਣ ਵਾਸਤੇ ਚੱਲੇ ਆ ਤੇ ਦਿਖਾਉਣੇ ਆ ਤੁਹਾਨੂੰ ਵੀ, ਬਣੇ ਰਹੋ ਜੀ ਨਾਲ। ਲਓ ਜੀ, ਅਸੀਂ ਹਜੂਰ ਸਾਹਿਬ ਸੱਚਖੰਡ ਨੰਦੇੜ ਤੋਂ ਅਸੀਂ ਜਾ ਰਹੇ ਹਾਂ ਕਰਨਾਟਕਾ ਨਾਨਕ ਝੀਰਾ, ਨਾਨਕ ਝੀਰਾ ਸਾਹਿਬ ਹਨਾ?
ਹਾਂਜੀ ਹਾਂਜੀ।
ਨਾਨਕ ਝੀਰੇ ਮੱਥਾ ਟੇਕ ਕੇ ਸ਼ਾਮ ਨੂੰ ਫਿਰ ਅਸੀਂ ਵਾਪਸ ਆ ਜਾਂਗੇ ਤੇ ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ ਸੱਚਖੰਡ ਸਾਹਿਬ ਦੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ। ਹੁਣ ਅਸੀਂ ਜਾ ਰਹੇ ਹਾਂ ਕਰਨਾਟਕਾ ਨਾਨਕ ਝੀਰੇ, ਵਾਟ ਹੈਗੀ ਆ ਤਕਰੀਬਨ ਛਿਹੱਤਰ ਕਿਲੋਮੀਟਰ ਰਹਿ ਗਿਆ। ਅਸੀਂ ਨੌ ਕੁ ਵਜੇ ਤੁਰੇ ਸੀਗੇ, ਤਿੰਨ ਘੰਟੇ ਲੱਗ ਜਾਂਦੇ ਆ ਨਾ।
ਹਾਂਜੀ।
ਵੀ ਚਾਹ ਪੀ ਲਈ ਤੇ ਪਾਣੀ ਦੀ ਰਖਾ ਲਈ ਪੇਟੀ ਇੱਕ ਲਿਆਓ ਬਾਈ ਸਾਹਿਬ, ਵਿੱਚ ਹੀ ਰੱਖ ਦਿਓ, ਪਿੱਛੇ ਰੱਖ ਦਿਓ। ਹਾਂ ਹਾਂ ਰੱਖ ਦਿਓ ਇੱਥੇ, ਨੋ ਪ੍ਰੋਬਲਮ। ਇੱਧਰ ਆ ਬੜੀ ਵਧੀਆ ਅੱਧਾ ਲੀਟਰ ਦੀ ਪੈਕਿੰਗ ਮਿਲਦੀ ਆ ਪਾਣੀ ਦੀ, ਇਹ ਵਧੀਆ ਰਹਿੰਦੀ ਆ। ਚੌਵੀ ਬੋਤਲਾਂ ਆਪਾਂ ਨੂੰ ਮੁੱਕਦੀਆਂ ਨੇ, ਦੋ ਪੇਟੀਆਂ ਆਉਂਦੀਆਂ ਲੱਗ ਗਈਆਂ। ਇਹ ਢਾਬਾ, ਇਹ ਆ ਰਹੀ ਹੈ ਸੜਕ ਹਜੂਰ ਸਾਹਿਬ ਤੋਂ ਤੇ ਇੱਧਰ ਜਾ ਰਹੀ ਆ ਆਪਣਾ ਨੰਦੇੜ ਸਾਹਿਬ। ਆ ਜਾਓ ਬਈ।
ਕਿੰਨੇ ਦੇਣੇ ਆ?
डैम का पूरा पानी।
कौन सा डैम है ये?
उधर का है, महाराष्ट्र का।
महाराष्ट्र का है। हमारा पंजाब भी बहुत सारा डूब चुका है। अभी कम है, अभी कम है।
पंजाब में भी बहुत आया।
कल तो पानी ऊपर चल रहा था पूरा।
बहुत ज्यादा है।
पंजाब में भी बहुत पानी आया बोले।
हाँ जी, हाँ जी। तो यहाँ फिर खेती खराब हुई है?
हो गई ना बहुत सारी।
अच्छा, यहाँ तो छोटे किसान है ना?
किसान छोटे हैं।
बहुत नुकसान हो गया।
पूरा देखो देखो क्या तक हो गया।
हाँ, वही हम देख रहे हैं कि ये क्या बन रहा है, मतलब बहुत ज्यादा नुकसान हो गया।
हजार हजार एकड़ पूरा गया।
हमारे पंजाब में बहुत नुकसान हुआ।
पंजाब में बहुत हो गया। पंजाब में बहुत सुना।
पानी भी
हाँ जी, लेकिन पंजाबियों ने एक दूसरे की हेल्प बहुत करी है।
नहीं, इधर से यहाँ से हेल्प कर रहे हैं।
कर रहे हैं?
कर रहे, कर रहे।
बहुत अच्छी बात है, बहुत।
सब जन यहाँ से कमाना से तो इधर से पूरा कर्नाटक महाराष्ट्र वाला है।
जी जी जी।
ਦੇਖੋ ਜੀ ਪਾਣੀ ਦੇ ਹਾਲਾਤ, ਬੱਲੇ ਬੱਲੇ ਬੱਲੇ। ਜਿਵੇਂ ਹੜ੍ਹ ਆਏ ਸੀ ਨਾ ਪੰਜਾਬ 'ਚ, ਉਹ ਸਿਸਟਮ ਇੱਥੇ ਬਣਿਆ ਪਿਆ। ਆਪਾਂ ਪਹੁੰਚ ਚੁੱਕੇ ਆ ਨਾਨਕ ਝੀਰਾ ਕਰਨਾਟਕਾ ਦੇ ਵਿੱਚ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਹਜੂਰ ਸਾਹਿਬ ਆਉਣੇ ਆ ਤਾਂ ਆਪਾਂ ਨਾਨਕ ਝੀਰਾ ਸਾਹਿਬ ਜ਼ਰੂਰ ਜਾਂਦੇ ਆ ਤੇ ਸੰਗਤ ਬਹੁਤ ਆਉਂਦੀ ਹੈ ਉੱਥੋਂ ਨਾਨਕ ਝੀਰੇ। ਤੇ ਅਸੀਂ ਵੀ ਪਹੁੰਚ ਚੁੱਕੇ ਆ ਨਾਨਕ ਝੀਰੇ ਤੇ ਵਿਖਾਉਣੇ ਆ ਤੁਹਾਨੂੰ ਇੱਥੋਂ ਦਾ ਮਾਹੌਲ।
ਪਾਣੀ ਚੱਲਣ ਦਾ।
ਲਓ ਜੀ, ਅਸੀਂ ਆ ਗਏ ਵਾਪਸ ਨਾਨਕ ਝੀਰੇ ਤੋਂ। ਉਹ ਸਾਡੀ ਸਰਾਂ ਸਾਹਮਣੇ, ਇੱਥੋਂ ਗਾਗਰ ਭਰੀਜ ਕੇ ਜਾਂਦੀ ਆ ਤੜਕੇ ਚਾਰ ਸਾਢੇ ਤਿੰਨ ਵਜੇ, ਡੇਢ ਦੋ ਵਜੇ। ਲਓ ਮਿੱਤਰੋ, ਇਹ ਸਾਡਾ ਕਮਰਾ। ਜਾਣੇ ਅਸੀਂ ਚਾਰਾਂ ਤੇ ਸਾਨੂੰ ਬੈੱਡ ਮਿਲਿਆ ਇੱਕ, ਦੋ ਜਾਣੇ ਇਸ ਬੈੱਡ ਤੇ, ਦੋ ਇਸ ਤੇ, ਦੋ ਇਸ ਤੇ, ਇੱਕ ਉਸ ਤੇ, ਨਾਲ ਸੋਫਾ, ਇੱਕ ਬੈੱਡ। ਜਾਣੀ ਕਿ ਆਪਾਂ ਇਸ ਕਮਰੇ ਦੇ ਵਿੱਚ ਰਹਿ ਸਕਦੇ ਆ। ਐਨ ਆਰ ਆਈ ਨਿਵਾਸ ਹੈ ਇਹ। ਦੋ ਜਣੇ ਤੇ ਦੋ ਛੇ, ਚਾਰ ਤੇ ਦੋ ਛੇ, ਸੱਤ, ਅੱਠ ਜਣੇ, ਆਪਾਂ ਦਸ ਜਣੇ ਕਿ ਖੁੱਲੇ ਖੁੱਲੇ ਬਈ ਰਹਿ ਸਕਦੇ ਹਨਾ।
ਬਿਲਕੁਲ ਜੀ, ਬਿਲਕੁਲ।
ਦਸ ਬੰਦੇ ਰਹਿ ਸਕਦੇ ਆ ਇਸ ਕਮਰੇ ਦੇ ਵਿੱਚ।
ਬਿਲਕੁਲ।
ਤੇ ਇਹ ਸਾਨੂੰ ਬਾਬਿਆਂ ਨੇ ਕਮਰਾ ਦੇਤਾ ਸੀਗਾ ਤੇ ਅਸੀਂ ਰਾਤ ਇੱਥੇ ਰਹੇ ਆ। ਬੜਾ ਸ਼ਾਨਦਾਰ ਕਮਰਾ ਬਣਿਆ, ਨਜ਼ਾਰੇ, ਏਸੀ ਉਸੀ ਲੱਗਾ, ਕਿਆ ਬਾਤ ਆ, ਆਨੰਦ।
ਦਿਲ ਧੋਤਿਆਂ ਰੱਬ ਮਿਲਦਾ, ਦਿਲ ਧੋਤਿਆਂ ਰੱਬ ਮਿਲਦਾ। ਵਸੇ ਕਾਣ ਕਾਣ ਵਿੱਚ ਨਹੀਂ ਦਿਸਦਾ, ਫੌਜੀਆਂ ਬਥੇਰ ਪਾਲਿਆ। ਧੰਨ ਨੀ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ। ਤੇਰੇ ਰੰਗਾਂ ਦਾ ਦਾਤਾ ਭੇਤ ਕਿਸੇ ਪਾਇਆ ਨਾ, ਕੋਈ ਵੀ ਤੂੰ ਇੱਕ ਦੂਜੇ ਵਾਰ ਬਣਾਇਆ ਨਾ, ਤੇਰੇ ਰੰਗਾਂ ਦਾ ਦਾਤਾ ਭੇਦ ਕਿਸੇ ਪਾਇਆ ਨਾ, ਕੋਈ ਵੀ ਤੂੰ ਇੱਕ ਦੂਜੇ ਵਰਗਾ ਬਣਾਇਆ ਨਾ। ਰੋਜੀ ਕੀੜੇ ਨੂੰ ਪੱਥਰ ਵਿੱਚ ਘੱਲਦਾ, ਰੋਜੀ ਕੀੜੇ ਨੂੰ ਪੱਥਰ ਵਿੱਚ ਦੇਵਦਾ, ਜੱਗ ਦੀ ਰਖਵਾਲਿਆ। ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਸਜਾਉਣ ਵਾਲਿਆ। ਸੇਵਕਾਂ ਦੀ ਲਾਜ ਦਾਤਾ ਸਦਾ ਹੀ ਬਚਾਈ ਤੂੰ, ਨੇ ਆ ਕੇ ਹੁਣ ਆਪ ਹੀ ਸਹਾਈ ਤੂੰ। ਸੇਵਕਾਂ ਦੀ ਲਾਜ ਦਾਤਾ ਸਦਾ ਹੀ ਬਚਾਈ ਤੂੰ, ਕੇ ਹੁਣ ਆਪ ਹੀ ਸਹਾਈ ਤੂੰ। ਰਾਖੀ ਆਪ ਆ ਕੇ ਕੀਤੀ ਪ੍ਰਹਿਲਾਦ ਦੀ, ਤੱਕੇ ਧੁੰਮਾਂ ਤੋਂ ਬਚਾ ਲਿਆ। ਧੰਨ ਨੇ, ਧੰਨ ਨੇ, ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਸਜਾਉਣ ਵਾਲਿਆ। ਅੰਮਾ ਦੇ ਨਾ ਉੱਪਰ ਟਿਕਾਇਆ ਹੈ ਆਕਾਸ਼ ਨੂੰ, ਸੂਰਜ ਹੁਕਮ ਮੰਨ ਵੰਡੇ ਪ੍ਰਕਾਸ਼ ਨੂੰ। ਅੰਮਾ ਦੇ ਨਾ ਉੱਪਰ ਟਿਕਾਇਆ ਹੈ ਆਕਾਸ਼ ਨੂੰ, ਸੂਰਜ ਹੁਕਮ ਮੰਨ ਵੰਡੇ ਪ੍ਰਕਾਸ਼ ਨੂੰ। ਹੇਠਾਂ ਧਰਤੀ ਤੇ ਸੁਣੀਦਾ ਪੁਕਾਰ ਜੋ, ਹੇਠਾਂ ਧਰਤੀ ਤੇ ਸੁਣੀਦਾ ਪੁਕਾਰ ਜੋ, ਕਿਹਦੇ ਆਸਰੇ ਖਿਲਾਰਿਆ। ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਸਜਾਉਣ ਵਾਲਿਆ। ਫੁੱਲ ਭਾਂਤ ਭਾਂਤ ਦੇ ਖੰਡਾਈ ਜਾਣਾ ਦਾਤਿਆ, ਤੇ ਆਪੇ ਬਦਲਾਈ ਜਾਣਾ ਦਾਤਿਆ। ਫੁੱਲ ਭਾਂਤ ਭਾਂਤ ਦੇ ਖੰਡਾਈ ਜਾਣਾ ਦਾਤਿਆ, ਤੇ ਆਪੇ ਬਦਲਾਈ ਜਾਣਾ ਦਾਤਿਆ। ਤਾਰੇ ਮੋਤੀ ਰੂਪ ਫਾਲ ਤੇ ਆਕਾਸ਼ ਦੇ, ਚੰਨ ਦਾ ਦੀਵਾ ਬਾਲਿਆ। ਧੰਨ ਨੇ, ਧੰਨ ਨੇ, ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਸਜਾਉਣ ਵਾਲਿਆ। ਲੱਕੜਾਂ ਦੇ ਵਿੱਚ ਹੈ ਛਪਾਇਆ ਕਿਵੇਂ ਅੱਗ ਨੂੰ, ਬਥੇਰੇ ਪਤਾ ਲੱਗਦਾ ਨਾ ਜੱਗ ਨੂੰ। ਲੱਕੜਾਂ ਦੇ ਵਿੱਚ ਹੈ ਛਪਾਇਆ ਕਿਵੇਂ ਅੱਗ ਨੂੰ, ਬਥੇਰੇ ਪਤਾ ਲੱਗਦਾ ਨਾ ਜੱਗ ਨੂੰ। ਸਭ ਕਹਿੰਦੇ ਵੇ ਕਹਾਉਂਦੇ ਵੇ ਗਿਆਨੀਆਂ, ਸਭ ਕਹਿੰਦੇ ਤੇ ਕਹਾਉਂਦੇ ਵੇ ਗਿਆਨੀਆਂ, ਜ਼ੋਰ ਆਪਣਾ ਲਗਾ ਲਿਆ। ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਸਜਾਉਣ ਵਾਲਿਆ। ਤੇਰੀਆਂ ਚੋਜਾਂ ਦਾ ਨਹੀਂ ਪਾਇਆ ਕਿਸੇ ਅੰਤ ਜੀ, ਕੀ ਭਮੱਦੀ ਤੇਰੇ ਕੋਲ ਤੇ ਕਰਦੇ ਅੰਤ ਜੀ। ਤੇਰੀਆਂ ਚੋਜਾਂ ਦਾ ਦਾਤ ਪਾਇਆ ਕਿਸੇ ਅੰਤ ਜੀ, ਕੀ ਭਮੱਦੀ ਤੇਰੇ ਕੋਲ ਤੇ ਕਰਦੇ ਅੰਤ ਜੀ। ਪਤਾ ਲੱਗੇ ਨਾ ਏ ਕਾਗ ਦਾ ਗਿਆਨ ਜੋ, ਪਤਾ ਲੱਗੇ ਨਾ ਏ ਕਾਗ ਦਾ ਗਿਆਨ ਜੋ, ਕਿਵੇਂ ਦਾਸ ਨੂੰ ਸਿਖਾ ਲਿਆ। ਧੰਨ ਨੇ, ਧੰਨ ਨੇ, ਧੰਨ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ ਜੀ, ਦੁਨੀਆ ਸਜਾਉਣ ਵਾਲਿਆ।